ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮਹਾ ਸੁਰਖਾਬ। ਦੋਸਤੋ, ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਕੈਂਪੇਨ ਲਾਂਚ ਕਰ ਰਹੀ ਹੈ, ਯਾਨੀ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਜਾਂ ਚੋਣਾਂ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਪ੍ਰਚਾਰ ਹੋਵੇਗਾ ਤੇ ਖਾਸ ਤੌਰ ਤੇ ਇਸ ਚੋਣ ਪ੍ਰਚਾਰ ਦਾ ਤੇ ਚੋਣ ਜਿੱਤਣ ਦਾ ਦਾਅਵਾ ਜਿਹੜੇ ਆਧਾਰ ਤੇ ਕੀਤਾ ਜਾਵੇਗਾ, ਉਸ ਦੀ ਤਿਆਰੀ ਤੇ ਉਸ ਦੀ ਅੱਜ ਸ਼ੁਰੂਆਤ ਹੈ ਮੋਹਾਲੀ ਤੋਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਕੀਤੀ ਜਾਣੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪ੍ਰੋਗਰਾਮ ਦੇ ਸਮਾਗਮ ਦੀ ਤਿਆਰੀ ਦੇ ਵਿੱਚ ਤੇ ਵਿਧਾਇਕ ਜਿਹੜੇ ਨੇ ਉਹ ਪਹੁੰਚ ਰਹੇ ਨੇ। ਗੁਰਪ੍ਰੀਤ ਸਿੰਘ ਬਣਾਵਲ ਸਾਡੇ ਨਾਲ ਨੇ। ਇਹ ਜ਼ਰੂਰ ਇੱਕ ਖਾਸ ਚੀਜ਼ ਹੈ ਕਿ ਕਿਆਸਰਾਈਆਂ ਕਈ ਤਰ੍ਹਾਂ ਦੀਆਂ ਨੇ ਕਿ ਬਹੁਤ ਸਾਰੇ ਮੰਤਰੀਆਂ ਤੇ ਬਹੁਤ ਸਾਰੇ ਐਮਐਲਐਸ ਤੇ ਦਾਅ ਖੇਡਿਆ ਜਾ ਸਕਦਾ, ਪਰ ਉਹ ਦਾਅ ਦਾ ਆਧਾਰ ਕੀ ਰਹੇਗਾ? ਜੇਕਰ ਵੱਖੋ ਵੱਖਰੀਆਂ ਪਾਰਟੀਆਂ ਚੋਣ ਮੈਦਾਨ ਦੇ ਵਿੱਚ ਨੇ ਬਣਾਵਾਲੀ ਸਾਹਿਬ, ਤਾਂ ਤੁਹਾਡਾ ਕੀ ਆਧਾਰ ਹੈ? ਪਾਰਟੀ ਜੇਕਰ ਤੁਹਾਡੇ ਕੈਂਡੀਡੇਟ ਲਾਂਚ ਕਰਦੀ ਹੈ ਤਾਂ ਕੀ ਦੇਖ ਕੇ ਤੇ ਕਿਸ ਤਰੀਕੇ ਦੇ ਨਾਲ ਜਿਹੜਾ ਕੀ ਆ ਤੁਸੀਂ ਦਾਅਵਾ ਜਤਾਉਣੇ ਹੋ?
ਦੇਖੋ, ਪੰਜਾਬ ਦੇ ਵਿੱਚ ਸੀਐਮ ਸਾਹਿਬ ਨੇ ਇੱਕੋ ਹੀ ਕਿਹਾ ਕਿ ਤੇਰਾਂ ਜ਼ੀਰੋ, ਆਮ ਆਦਮੀ ਪਾਰਟੀ ਵੱਡੀ ਲੀਡ ਲੈ ਕੇ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤੂਗੀ। ਇੱਕੋ ਹੀ ਦੇਖਿਆ ਜਾਊਗਾ ਕਿ ਵਰਕਰਾਂ ਦੀ ਰਾਏ, ਵਲੰਟੀਅਰ ਦੀ ਰਾਏ ਤੇ ਉਹਦੀ ਵਿਨਿੰਗ ਜਿਹੜੀ ਕਪੈਸਿਟੀ ਹੈ, ਉਹ ਇਸ ਗੱਲ ਨੂੰ ਲੈ ਕੇ ਉਮੀਦਵਾਰਾਂ ਦੀ ਚੋਣ ਹੋਊਗੀ। ਸਾਡੇ ਸਾਰੇ ਹੀ ਵਲੰਟੀਅਰਾਂ 'ਚ, ਵਰਕਰਾਂ 'ਚ, ਐਮਐਲਏ ਸਾਹਿਬਾਨਾਂ 'ਚ ਉਤਸ਼ਾਹ ਗਾ। ਜਦੋਂ ਹੀ ਲਿਸਟ ਆਊਟ ਆਉਂਦੀ ਹੈ, ਅਸੀਂ ਤਾਂ ਕੰਪੇਨ ਪਹਿਲਾਂ ਹੀ ਸ਼ੁਰੂ ਕਰਤੀ, ਦੋ ਸਾਲ ਦੇ ਅਸੀਂ ਕੰਪੇਨ 'ਚ ਹੀ ਆ।
ਠੀਕ ਹੈ।
ਇਹ ਨਹੀਂ ਹੈ ਕਿ ਪਿਛਲੇ ਸਾਲ ਆ ਕੇ ਜਿਵੇਂ ਪਿਛਲੀਆਂ ਸਰਕਾਰਾਂ ਕੰਮ ਕਰਦੀਆਂ ਸੀ। ਜਿੱਦੇ ਦੀ ਸਰਕਾਰ ਆਈ ਹੈ, ਪੰਜ ਸਾਲ ਬਹੁਤ ਥੋੜੇ ਹੁੰਦੇ ਜੇ ਤੁਸੀਂ ਕੰਮ ਕਰਨਾ, ਉਹ ਵੀ ਚੌਵੀ ਚੌਵੀ ਘੰਟੇ ਕਰਨਾ ਪੈਂਦਾ। ਜਿਹੜੇ ਜਿਹੜੇ ਹਲਕੇ ਦੀਆਂ ਸਾਡੀਆਂ ਸਮੱਸਿਆਵਾਂ ਸੀਗੀਆਂ, ਅਸੀਂ ਕਹਿ ਸਕਦੇ ਹਾਂ ਕਿ ਅਸੀਂ ਉਹ ਦੋ ਸਾਲ ਦੇ ਵਿੱਚ ਉਹ ਕੀਤਾ ਜਿਹੜੇ ਪਿਛਲੇ ਕਈ ਸਾਲਾਂ 'ਚ ਨਹੀਂ ਹੋ ਸਕਦਾ। ਤਾਂ ਅਸੀਂ ਤਾਂ ਹਮੇਸ਼ਾ ਕੰਪੇਨ 'ਚ ਆ ਤੇ ਸਾਡੇ ਲਈ ਤਾਂ ਇਹ ਵਿਆਹ ਵਰਗਾ ਮਾਹੌਲ ਆ ਜਦੋਂ ਇਲੈਕਸ਼ਨ ਆਉਂਦਾ।
ਤੁਸੀਂ ਕਹਿੰਦੇ ਹੋ ਉਹ ਕੀਤਾ ਜੋ ਪਿਛਲੇ ਸਾਲਾਂ 'ਚ ਨਹੀਂ ਹੋਇਆ। ਤੁਹਾਡੇ ਇਸੇ ਕੀਤੇ ਨੂੰ ਵਿਰੋਧੀ ਕਹਿੰਦੇ ਨੇ ਸਿਰਫ ਪ੍ਰਚਾਰ ਕੀਤਾ, ਕੰਮ ਕੁਝ ਵੀ ਨਹੀਂ ਕੀਤਾ।
ਦੇਖੋ, ਇਹ ਲੋਕਾਂ ਨੇ ਵੋਟ ਪਾਉਣੀ ਆ, ਲੋਕਾਂ ਦਾ ਫਤਵਾ ਗਾ। ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਨੇ। ਜੇ ਕੀਤਾ ਹੋਇਆ ਤਾਂ ਰਿਜ਼ਲਟ ਸਾਹਮਣੇ ਆ ਜਾਊਗਾ। ਮੈਂ ਆਪਣੇ ਹਲਕੇ ਦੀ ਗੱਲ ਕਰਦਾ, ਮੈਂ ਟੇਲ ਤੇ ਪੈਣਾ ਬਿਲਕੁਲ, ਤੇ ਸਾਡੇ ਪਿਛਲੇ ਵੀਹ ਸਾਲਾਂ ਦੇ ਵਿੱਚ ਟੇਲਾਂ ਤੇ ਪਾਣੀ ਨਹੀਂ ਆਇਆ ਸੀ ਤੇ ਹੁਣ ਅਸੀਂ ਟੇਲਾਂ ਦੇ ਉੱਤੇ ਬਿਲਕੁਲ ਪਾਣੀ ਪਹੁੰਚਾਤਾ। ਤੁਸੀਂ ਜਾ ਕੇ ਆਪ ਜਾ ਕੇ ਸਰਵੇ ਕਰ ਲਓ। ਲੋਕ ਕਹਿੰਦੇ ਆ ਕਿ ਸਾਨੂੰ ਪਾਣੀ ਘਟਾਓ, ਪਾਣੀ ਬੰਦ ਕਰੋ, ਕਿਉਂਕਿ ਲੋਕਾਂ ਨੂੰ ਜਦੋਂ ਪਾਣੀ ਨਹੀਂ ਆਉਂਦਾ ਸੀ, ਉਹਨਾਂ ਨੇ ਖਾਲੇ ਵੀ ਵਿੱਚ ਵਾਲੇ ਸੀਗੇ, ਖਾਲੇ ਹੈ ਨਹੀਂ ਸੀਗੇ।
ਠੀਕ ਹੈ,
ਇਸੇ ਤਰ੍ਹਾਂ ਜਿਹੜੀਆਂ ਸੜਕਾਂ ਸੀਗੀਆਂ, ਭਾਵੇਂ ਸਾਨੂੰ ਰੂਰਲ ਡਿਵੈਲਪਮੈਂਟ ਫੰਡ ਨਹੀਂ ਮਿਲਿਆਗਾ, ਪਰ ਅਸੀਂ ਜਿਹੜੀਆਂ ਵੀ ਫਿਰਨੀਆਂ ਸੀ, ਜਿੱਥੇ ਦੀ ਲੰਘਿਆ ਨਹੀਂ ਜਾਂਦਾ ਸੀਗਾ, ਗੋਡੇ ਗੋਡੇ ਚਿੱਕੜ ਸੀਗਾ, ਉਹ ਫਿਰਨੀਆਂ ਬਣਾਉਣ ਲੱਗੇ ਆ, ਖਾਲੇ ਬਣਾਉਣ ਲੱਗੇ ਆ। ਸਾਡੇ ਪੀਣ ਵਾਲੇ ਪਾਣੀ ਦੇ ਸੀਗੇ, ਵਾਟਰ ਬਾਕਸ ਸੀਗੇ। ਤੇ ਜਿਹੜੀ ਜਿਹੜੀ ਆ ਮੇਰੇ ਆਪਦੇ ਹਲਕੇ ਦੇ ਵਿੱਚ ਗਿਆਰਾਂ ਆਮ ਆਦਮੀ ਕਲੀਨਿਕ ਖੁੱਲੇ ਨੇ। ਤੇ ਜਿਹੜਾ ਵੀ ਵਾਅਦਾ ਕੀਤਾ, ਜ਼ੀਰੋ ਬਿੱਲ ਆ ਰਹੇ ਨੇ, ਨੌਕਰੀਆਂ, ਤੁਸੀਂ ਕਿਸੇ ਚਲੇ ਜਾਓ ਪਿੰਡ ਦੇ ਵਿੱਚ ਤੇ ਲੋਕ ਕਹਿੰਦੇ ਆ ਵੀ ਉਹਨਾਂ ਦਾ ਮੁੰਡਾ ਕਾਬਲ ਸੀ, ਲੱਗ ਗਿਆ। ਲੋਕ ਸੱਥਾਂ 'ਚ ਗੱਲਾਂ ਕਰਦੇ ਨੇ, ਕਿਸੇ ਦਾ ਕਿਸੇ ਦਾ ਰਿਸ਼ਤੇਦਾਰ ਲੱਗਿਆ। ਹਰੇਕ ਪਿੰਡ 'ਚੋਂ ਦੋ ਦੋ ਤਿੰਨ ਤਿੰਨ ਮੁੰਡੇ ਭਰਤੀ ਹੋਏ, ਉਹ ਹੋਏ ਜਿਨ੍ਹਾਂ ਨੂੰ ਆਸ ਨਹੀਂ ਸੀ। ਤੇ ਇਸ ਕਰਕੇ ਜਿਹੜੀਆਂ ਇਹ ਗੱਲਾਂ ਨੇ ਕਦੇ ਹੋਈਆਂ ਨਹੀਂ। ਹਾਂ, ਪ੍ਰਚਾਰ ਜਿੰਨਾ ਮਰਜ਼ੀ ਵਿਰੋਧੀ ਨੇ ਵਿਰੋਧ ਕਰਨਾ ਹੁੰਦਾ, ਪਰ ਇਹ ਲੋਕ ਇਸ ਗੱਲ ਨੂੰ ਸੋਚ ਕੇ ਵੋਟ ਪਾਉਣਗੇ।
ਠੀਕ ਹੈ, ਲੋਕ ਇਸ ਗੱਲ ਨੂੰ ਸੋਚ ਕੇ ਵੋਟ ਪਾਉਣਗੇ ਗੁਰਪ੍ਰੀਤ ਜੀ, ਪਰ ਇੱਕ ਮਸਲਾ ਜਿਉਂ ਦਾ ਤਿਉਂ ਲੱਗਦਾ ਹੈ, ਜਾਂ ਹਜੇ ਵੀ ਕਹਿ ਦਈਏ ਕਿ ਸਰਕਾਰ ਦੇ ਲਈ ਵੀ ਔਖਾ ਹੈ, ਉਹ ਕੇਂਦਰ ਲਈ ਵੀ ਚੁਣੌਤੀ ਲੱਗਦੀ ਹੈ ਕਿਤੇ ਨਾ ਕਿਤੇ, ਸਿੱਧੂ ਮੂਸੇਵਾਲੇ ਦਾ ਕਤਲ।
ਉਹਨਾਂ ਦੇ ਫਾਦਰ ਵੱਲੋਂ ਐਲਾਨ ਹੁੰਦਾ ਹੈ, ਹਾਲਾਂਕਿ ਕਿਆਸਰਾਈਆਂ ਜ਼ਰੂਰ ਨੇ ਕਿ ਉਹ ਸਿਆਸਤ ਚਾਹੁਣਗੇ, ਉਹ ਲੋਕ ਸਭਾ ਚੋਣਾਂ ਲੜਨਗੇ। ਹਲਕਾ ਕੀ ਹੈ, ਸੰਗਰੂਰ ਹੈ ਜਾਂ ਬਠਿੰਡਾ, ਉਹ ਬਾਅਦ ਚ ਤੈਅ ਕੀਤਾ ਜਾਊਗਾ। ਤੁਹਾਡੇ ਤਾਂ ਹਲਕੇ 'ਚ ਹੀ ਆਉਂਦਾ ਉਹਨਾਂ ਦਾ ਪਰਿਵਾਰ, ਉਹਨਾਂ ਦਾ ਘਰ। ਤਾਂ ਜੇਕਰ ਉਹ ਸੱਤਾ ਵਿੱਚ ਆਉਂਦੇ ਨੇ, ਤੁਹਾਡੇ ਵਿਰੋਧੀ ਧਿਰ ਖੜੇ ਹੁੰਦੇ ਨੇ, ਤਾਂ ਤੁਹਾਨੂੰ ਕੀ ਲੱਗਦਾ ਵੀ ਕੀ ਇਫੈਕਟ ਪਊਗਾ ਪਾਰਟੀ?
ਦੇਖੋ, ਲੋਕਤੰਤਰ ਦੇ ਵਿੱਚ ਹਰੇਕ ਨੂੰ ਚੋਣ ਲੜਨ ਦਾ ਹੱਕ ਆ, ਹਰੇਕ ਬੰਦਾ ਚੋਣ ਲੜ ਸਕਦਾ ਗਾ। ਇਹੀ ਤਾਂ ਆਪਣੇ ਸਾਡੇ ਲੋਕਤੰਤਰ ਦੀ ਮਹਾਨਤਾ ਗੀ। ਤਾਂ ਜੇ ਪਰਿਵਾਰ ਉਹ ਚੋਣ ਲੜਦਾ, ਪਰਿਵਾਰ ਦਾ ਫੈਸਲਾ ਗਾ ਤੇ ਲੋਕਾਂ ਨੇ ਉਹਨਾਂ ਨੂੰ ਵੇਖਣਾ ਗਾ। ਉਹ ਪਰਿਵਾਰ ਦੇ ਫੈਸਲੇ ਨੂੰ ਅਸੀਂ ਨਹੀਂ ਕੋਈ ਕਿੰਤੂ ਪਰੰਤੂ ਕਰ ਸਕਦੇ, ਕਿਉਂਕਿ ਫਾਦਰ ਸਾਹਿਬ ਨੇ ਜੇ ਚੋਣ ਲੜਨੀ ਆ ਤਾਂ ਉਹਨਾਂ ਦਾ ਆਪਣਾ ਫੈਸਲਾ, ਪਰਿਵਾਰ ਦਾ ਫੈਸਲਾ ਹੋਊਗਾ। ਤੇ ਜਦੋਂ ਚੋਣ ਮੈਦਾਨ ਦੇ ਵਿੱਚ ਆਉਂਦੇ ਆ, ਉਸ ਤੋਂ ਬਾਅਦ ਜੋ ਬਣਦੀਆਂ ਸਥਿਤੀਆਂ ਉਸ ਮੁਤਾਬਕ ਪਤਾ ਲੱਗੂਗਾ। ਪਰ ਜੇ ਉਹ ਚੋਣ ਲੜਨਾ ਚਾਹੁੰਦੇ ਤਾਂ welcome, ਉਹਨਾਂ ਦਾ ਆਪਣਾ।
ਸਥਿਤੀਆਂ ਬਦਲ ਜਾਣਗੀਆਂ ਜੇ ਉਹ ਚੋਣ ਮੈਦਾਨ ਚਾਹੁੰਦੇ ਨੇ ਤਾਂ ਪਾਰਟੀ ਲਈ ਕੋਈ ਬੈਰੀਕੇਡ ਨਵੇਂ ਬਣ ਜਾਣਗੇ।
ਦੇਖੋ, ਹਰੇਕ ਹੈ, ਦੇਖੋ ਉਮੀਦਵਾਰਾਂ ਦੇ ਆਉਣ ਦੇ ਨਾਲ ਹਰੇਕ ਥਾਂ ਤੇ ਉਮੀਦਵਾਰ ਵੀ ਬੜੇ ਮਹੱਤਵਪੂਰਨ ਹੁੰਦੇ। ਜਦੋਂ ਉਮੀਦਵਾਰ ਆਉਂਦੇ ਤਾਂ ਸਥਿਤੀਆਂ ਚੇਂਜ ਹੁੰਦੀਆਂ ਨੇ। ਤਾਂ ਜੇ ਉਹ ਚੋਣ ਲੜਨਾ ਚਾਹੁੰਦੇ ਤਾਂ ਅਸੀਂ ਤਾਂ ਕਹਿੰਦੇ ਹਾਂ ਕਿ ਲੜਨ, welcome ਕਰਦੇ ਹਾਂ, ਉਹਨਾਂ ਦਾ ਆਪਣਾ ਫੈਸਲਾ ਕਿ ਅਸੀਂ ਮੈਂ ਉਸ ਤੇ ਕੋਈ ਕਿੰਤੂ ਪਰੰਤੂ ਨਹੀਂ ਕਰਦਾ।
ਠੀਕ। ਬਲਕੌਰ ਸਿੰਘ ਦੀਆਂ ਕਿਆਸਰਾਈਆਂ ਅਕਸਰ ਨੇ ਕਿ ਬਲਕੌਰ ਸਿੰਘ ਚੋਣ ਲੜਨਗੇ, ਪਰ ਸਭ ਤੋਂ ਵੱਡੀ ਨਜ਼ਰ ਬਠਿੰਡਾ ਹਲਕਾ ਤੇ ਰਹੂਗੀ ਕਿ ਬਠਿੰਡਾ ਕੀ ਚੋਣ ਕੌਣ ਲੜ ਰਿਹਾ ਹੈ, ਕਿ ਅਕਾਲੀਆਂ ਦਾ ਗੜ੍ਹ ਹੈ। ਮੇਰੇ ਨਾਲ ਬਠਿੰਡੇ ਤੋਂ ਐਮਐਲਏ ਨੇ ਜਗਰੂਪ ਗਿੱਲ ਨੇ। ਅਕਾਲੀਆਂ ਦਾ ਗੜ੍ਹ ਹੈ ਜੀ ਬਠਿੰਡਾ, ਕਈ ਤਰ੍ਹਾਂ ਦੀਆਂ ਫੇਰ ਬਦਲ ਹੁੰਦਾ ਨਜ਼ਰ ਆ ਰਿਹਾ। ਕਹਿੰਦੇ ਬਠਿੰਡਾ ਦੇ ਵਿੱਚ ਅਕਾਲੀਆਂ ਦੀ ਸੀਟ ਬਦਲੀ ਵੀ ਜਾ ਸਕਦੀ ਹੈ, ਇਹ ਵੀ ਚਰਚਾ ਆ। ਤੇ ਜੇਕਰ ਤੁਹਾਡੇ ਉਮੀਦਵਾਰ ਖੜੇ ਹੁੰਦੇ ਨੇ, ਤੁਹਾਨੂੰ ਕੀ ਲੱਗਦਾ ਵੀ ਐਤਕੀ ਉੱਥੇ ਕਿਹੜੀ ਜ਼ਮੀਨ ਤਿਆਰ ਹੋਊਗੀ, ਕਿੱਦਾਂ ਦੀ ਚੋਣ ਮੁਕਾਬਲਾ ਹੋਊਗਾ?
ਦੇਖੋ, ਸਾਡੀ ਪਾਰਟੀ, ਸਾਡਾ ਵਰਕਰ, ਸਾਡੀ ਲੀਡਰਸ਼ਿਪ ਪੂਰੀ ਤਰ੍ਹਾਂ ਚੋਣ ਲੜਨ ਲਈ ਤਿਆਰ ਹੈ। ਜਿੱਥੋਂ ਤੱਕ ਤੁਸੀਂ ਬਠਿੰਡੇ ਦਾ ਗੜ੍ਹ ਕਿਹਾ, ਜਦੋਂ ਪਹਿਲਾਂ ਨੌ ਸੀਟਾਂ ਪਾਰਲੀਮੈਂਟ ਦੀਆਂ ਆਮ ਆਦਮੀ ਪਾਰਟੀ ਨੇ ਜਿੱਤੀਆਂ, ਉਸੇ ਗੜ੍ਹ ਚੋਂ ਜਿੱਤੀਆਂ ਨੇ।
ਜੀ ਠੀਕ ਹੈ।
ਉਹ ਆਪਦਾ ਆਧਾਰ ਲੋਕਾਂ 'ਚ ਗਵਾ ਚੁੱਕੇ ਨੇ। ਲੋਕਾਂ 'ਚ ਉਹਨਾਂ ਦਾ ਜਿਹੜਾ ਵਿਸ਼ਵਾਸ ਹੈ ਉਹ ਖਤਮ ਹੋਇਆ। ਆਮ ਆਦਮੀ ਪਾਰਟੀ ਦਾ ਆਧਾਰ ਵਧਿਆ। ਆਮ ਆਦਮੀ ਪਾਰਟੀ ਬਹੁਤ ਵਧੀਆ ਪਰਫਾਰਮ ਕਰੇਗੀ।
ਜਗਰੂਪ ਜੀ, ਵੈਸੇ ਫੇਰ ਬਦਲ ਦੀ ਚਰਚਾਵਾਂ ਚੱਲ ਰਹੀਆਂ ਨੇ ਬਠਿੰਡੇ ਦੇ ਵਿੱਚ,
ਕਿਸ ਫੇਰ ਬਦਲਦੀ ਹੈ?
ਅਕਾਲੀ ਦਲ ਦੇ ਖਾਸ ਤੌਰ ਤੇ ਕਹਿੰਦੇ ਸੀਟ ਤੇ ਸ਼ਾਇਦ ਕੋਈ ਨਵਾਂ ਕੈਂਡੀਡੇਟ ਵੀ ਆ ਸਕਦਾ ਅਕਾਲੀ ਦਲ ਦਾ।
ਦੇਖੋ, ਹੈ ਤਾਂ ਪਾਰਟੀਆਂ ਦੀ ਮਰਜ਼ੀ, ਹੁਣ ਅਕਾਲੀ ਦਲ ਦੀ ਪਾਰਟੀ ਦੀ ਮਰਜ਼ੀ ਹੈ, ਜਿਹਨੂੰ ਮਰਜ਼ੀ ਦੇ ਦੇਣ। ਚਰਚਾ ਕਰਦੇ ਨੇ ਲੋਕ।
ਠੀਕ ਹੈ, ਚਰਚਾ ਤਾਂ ਕਰਦੇ ਨੇ, ਪਰ ਉਹ ਚਰਚਾ ਦਾ ਤੁਹਾਨੂੰ ਕੀ ਲੱਗਦਾ, ਖਬਰ ਤੁਹਾਡੇ ਕੋਲ ਪਹੁੰਚਦੀ ਹੋਣੀ, ਤੁਸੀਂ ਹਲਕੇ 'ਚ ਵਿਚਰਦੇ ਹੋ, ਐਤਕੀ ਜਦੋਂ ਕੰਪੇਨ ਸ਼ੁਰੂ ਹੋਣੀ ਆ, ਆਧਾਰ ਬਣਾਉਣਾ ਤੁਸੀਂ ਆਪਦਾ, ਲੋਕਾਂ ਤੱਕ ਆਧਾਰ ਆਪਦਾ ਕੀ ਲੈ ਕੇ ਜਾ ਰਹੇ ਹੋ, ਲੋਕਾਂ ਨੂੰ ਕੀ ਚੀਜ਼ ਹੈ ਜਿਹੜੀ ਚੰਗੀ ਲੱਗ ਰਹੀ ਹੈ?
ਦੇਖੋ, ਅਸੀਂ ਛੇ ਸੌ ਯੂਨਿਟ ਜਿਹੜੀ ਬਿਜਲੀ ਫ੍ਰੀ ਕੀਤੀ ਹੈ, ਉਹਦਾ ਲੋਕਾਂ 'ਚ ਬੜਾ ਵੱਡਾ ਪ੍ਰਭਾਵ ਹੈ। ਹੈਲਥ ਦੇ ਉੱਤੇ ਕੰਮ ਕੀਤਾ, ਹਰ ਜਗ੍ਹਾ ਜਿਹੜੇ ਮੁਹੱਲਾ ਕਲੀਨਿਕ ਖੁੱਲ੍ਹੇ ਹੈ, ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਉਸ ਤੋਂ ਲਾਭ ਲੈ ਰਹੇ ਆ। ਹੈਲਥ ਦੇ ਉੱਤੇ ਹੋਰ ਜਿਵੇਂ ਬਠਿੰਡਾ ਸਿਵਲ ਹਸਪੀਟਲ ਹੈ, ਉੱਨੀ ਸੌ ਉਣਹੱਤਰ ਤੋਂ ਬਾਅਦ ਕੋਈ ਆਗੂਮੈਂਟੇਸ਼ਨ ਨਹੀਂ ਹੋਈ।
ਠੀਕ ਹੈ।
ਅਸੀਂ ਉੱਥੇ ਜਿਹੜਾ ਕ੍ਰਿਟੀਕਲ ਕੇਅਰ ਸੈਂਟਰ ਖੋਲ੍ਹ ਰਹੇ ਹਾਂ, ਪੰਜਾਹ ਬੈੱਡ ਦਾ ਹਸਪੀਟਲ ਹੈ, ਉਹਦੀ ਬਿਲਡਿੰਗ ਜਿੱਥੇ ਬਣਾਉਣਾ ਡਿਮੋਲਿਸ਼ ਕਰਕੇ ਬਣਾਉਣੀ ਸ਼ੁਰੂ ਕਰਤੀ ਹੈ। ਇੱਕ ਸਾਲ 'ਚ ਅਸੀਂ ਚਾਲੂ ਕਰਾਂਗੇ। ਸਾਡੇ ਕੋਲ ਲੋਕਾਂ ਨੂੰ ਕਹਿਣ ਨੂੰ ਬਹੁਤ ਕੁਝ ਹੈ। ਔਰ ਜਿਹੜੇ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਬਠਿੰਡੇ ਦੀ ਲਾਈਫ ਲਾਈਨ ਰਿੰਗ ਰੋਡ ਜਿਹੜੀ ਹੈ, ਉਹ ਪੈਂਡਿੰਗ ਪਈ ਸੀ, ਉਹਨੂੰ ਕਿਸੇ ਨੇ ਛੇੜਿਆ ਹੀ ਨਹੀਂ ਸੀ। ਅਸੀਂ ਮਾਲਕਾਂ ਦੇ ਨਾਲ ਗੱਲ ਵੀ ਕੀਤੀ, ਉਹਦੀ ਰੀਐਕੁਏਸ਼ਨ ਕਰਾ ਕੇ ਅਸੀਂ ਅਪ੍ਰੈਲ ਦੇ ਵਿੱਚ ਪੁਲ ਬਣ ਜਾਏਗਾ, ਅਸੀਂ ਉਹ ਸਾਰਾ ਰਿੰਗ ਰੋਡ ਚਾਲੂ ਕਰ ਦੇਣੀ ਹੈ। ਰਿੰਗ ਰੋਡ ਟੂ ਅੱਠ ਸਾਲ ਤੋਂ ਛੇੜੀ ਨਹੀਂ ਸੀ, ਬਾਰਾਂ ਕਰੋੜ ਦੀ ਲਾਗਤ ਦੇ ਨਾਲ ਇੱਕ ਹਫ਼ਤਾ ਪਹਿਲਾਂ ਮੈਂ ਉੱਥੇ ਕੰਮ ਸ਼ੁਰੂ ਕਰਾ ਕੇ ਆਇਆ। ਔਰ ਇਸੇ ਤਰ੍ਹਾਂ ਜਿਹੜੇ ਮੁਹੱਲਾ ਕਲੀਨਿਕਾਂ ਦਾ ਅਸਰ ਹੈ, ਬਹੁਤ ਵੱਡਾ ਅਸਰ ਹੈ, ਲੋਕਾਂ ਨੂੰ ਜਿਹੜੀਆਂ ਸੁਵਿਧਾਵਾਂ ਮਿਲ ਰਹੀਆਂ ਨੇ। ਖਾਸ ਤੌਰ ਦੇ ਉੱਤੇ ਮੈਂ ਬਠਿੰਡੇ ਹਲਕੇ ਦੀ ਗੱਲ ਕਰਾਂ, ਉੱਥੇ ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਥਾਣੇ ਨਹੀਂ ਹੱਟੀਆਂ ਬਣਾਈਆਂ ਹੋਈਆਂ ਸੀ, ਲੋਕਾਂ ਦੀ ਲੁੱਟ ਹੁੰਦੀ ਸੀ, ਕੁੱਟ ਹੁੰਦੀ ਸੀ, ਉਹ ਬੰਦ ਹੈ ਹੁਣ। ਕਿਸੇ ਲੋਕਾਂ ਦੇ ਜਿਹੜੇ ਜਾਇਦਾਦਾਂ ਤੇ ਕਬਜ਼ੇ ਹੁੰਦੇ ਸੀ, ਕੋਈ ਨਹੀਂ ਕਹਿ ਸਕਦਾ ਮੇਰੀ ਜਾਇਦਾਦ ਤੇ ਕਬਜ਼ੇ ਹੋਏ। ਸਾਡੀ ਸਰਕਾਰ ਦੇ ਵਿੱਚ ਛੇ ਬਿਲਕੁਲ ਛੇ ਬੰਦਿਆਂ ਨੇ ਕੋਸ਼ਿਸ਼ ਕੀਤੀ ਕਬਜ਼ੇ ਦੀ, ਜਾ ਕੇ ਪਤਾ ਕਰ ਲਓ, ਮੈਂ ਛੇਆਂ ਦੇ ਛੇਆਂ ਦੇ ਪਰਚੇ ਵਾਪਸ ਦਰਜ ਕਰਾਤੇ ਔਰ ਜਿਹਦੀ ਜਾਇਦਾਦ ਸੀ ਉਹਨੂੰ ਵਾਪਸ।
ਤੁਸੀਂ ਕਹਿ ਰਹੇ ਹੋ ਅਮਨ ਕਾਨੂੰਨ ਦੀ ਸਥਿਤੀ ਬਠਿੰਡੇ 'ਚ ਕੰਟਰੋਲ ਹੋ ਗਈ ਹੈ। ਬਠਿੰਡੇ ਦੇ ਵਿੱਚ ਅਕਾਲੀਆਂ ਦਾ ਮੁਕਾਬਲਾ ਰਹਿੰਦਾ ਸੀ, ਹੁਣ ਭਾਜਪਾ ਵੱਖਰੇ ਤੌਰ ਤੇ ਲੜਦੀ ਨਜ਼ਰ ਆਊਗੀ। ਕਾਂਗਰਸ ਦਾ ਕਿਤੇ ਨਾ ਕਿਤੇ ਬਠਿੰਡਾ ਦੇ ਵਿੱਚ ਕੈਂਡੀਡੇਟ ਲੱਭਣਾ ਔਖਾ ਹੋਇਆ ਪਿਆ। ਸੋ ਕਾਂਗਰਸ ਬਾਰੇ ਕੀ ਕਹਿਣਾ ਹੈ, ਸਥਿਤੀ ਕਿਹੋ ਜਿਹੀ ਹੈ ਬਠਿੰਡੇ?
ਦੇਖੋ, ਕਾਂਗਰਸ ਵੀ ਬੜੀ ਪੁਰਾਣੀ ਪਾਰਟੀ ਹੈ ਔਰ ਬੀਜੇਪੀ ਆਪਦਾ ਆਧਾਰ ਮਜ਼ਬੂਤ ਕਰਨ ਵਾਸਤੇ ਤੁਰੀ ਹੋਈ ਹੈ। ਮੈਂ ਨਹੀਂ ਕਹਿ ਸਕਦਾ ਉਹਦਾ ਆਧਾਰ ਬਣ ਗਿਆ। ਜਦੋਂ ਵੋਟ ਕਨਵਰਸ਼ਨ ਹੁੰਦੀ ਹੈ, ਉਸ ਦੇ ਵਿੱਚ ਤੁਸੀਂ ਲੋਕਾਂ ਨੂੰ ਫੜ ਨਹੀਂ ਸਕਦੇ।
ਠੀਕ ਹੈ
ਤੁਸੀਂ ਦੱਸੋ, ਜਿਹੜੀ ਦੋ ਹਜ਼ਾਰ ਬਾਈ ਦੀ ਚੋਣ ਸੀ, ਈਵਨ ਜਿਹੜੀ ਤੁਹਾਡਾ ਪ੍ਰੈਸ ਸੀ ਉਹ ਵੀ ਨਹੀਂ ਉਹਨੂੰ ਅਸੈਸ ਕਰ ਪਾਈ ਕੀ ਹੋ ਰਿਹਾ।
ਜੀ, ਠੀਕ ਹੈ।
ਇਸ ਕਰਕੇ ਮੈਂ ਨਹੀਂ ਸਮਝਦਾ, ਹਰ ਪਾਰਟੀਆਂ ਆਪਦੀ ਲੜਨੀ ਹੈ, ਪਰ ਜਿਹੜੀ ਪਰਫਾਰਮੈਂਸ ਹੈ ਉਹ ਆਮ ਆਦਮੀ ਪਾਰਟੀ।
ਬਠਿੰਡੇ ਵਾਲੇ ਲੋਕ ਬੀਜੇਪੀ ਤੇ ਅਕਾਲੀ ਦਲ ਦੇ ਗੱਠਜੋੜ ਦੀ ਕਿਆਸਰਾਈ ਨੂੰ ਸਵੀਕਾਰ ਕਰਨਗੇ ਜੇਕਰ ਹੁੰਦਾ ਹੈ ਤਾਂ?
ਦੇਖੋ, ਮੈਨੂੰ ਜਿਸ ਤਰ੍ਹਾਂ ਦੇ ਲੋਕਾਂ ਦੇ ਵਿਊਜ਼ ਹੈ ਉਸ ਤੋਂ ਨਹੀਂ ਲੱਗਦਾ ਵੀ ਜਿਹੜਾ ਜਿਹੜਾ ਬੀਜੇਪੀ ਦਾ ਵਰਕਰ ਹੈ, ਬਹੁਤ ਦੂਰੀਆਂ ਵੱਧ ਗਈਆਂ ਸੀ ਇਹਨਾਂ ਦੀਆਂ ਕਿ ਉਹਨੂੰ ਐਕਸੈਪਟ ਕਰ ਸਕਣ।
ਜੀ,
ਬਾਕੀ ਪਾਰਟੀਆਂ ਦੀ ਮਰਜ਼ੀ ਹੈ, ਉਹਨਾਂ ਦੀ ਕਰ ਲੈਣਗੇ।
ਬਾਗੀ ਸਾਹਿਬ, ਅੱਜ ਕੰਪੇਨ ਲਾਂਚ ਪੰਜਾਬ 'ਚ ਹੋਣੀ ਹੈ, ਦਿੱਲੀ ਹਰਿਆਣਾ 'ਚ ਕਰਤੀ ਹੈ। ਵਿਰੋਧੀ ਕਹਿੰਦੇ ਨੇ ਕਰਜ਼ਾ ਲੈ ਲਿਆ, ਕਾਂਗਰਸ ਵਾਲੇ ਕਹਿੰਦੇ ਵੀ ਅਸੀਂ ਪੰਜ ਸਾਲ 'ਚ ਨਹੀਂ ਲਿਆ ਜਿੰਨਾ ਇਹਨਾਂ ਨੇ ਦੋ ਸਾਲ 'ਚ ਲੈ ਲਿਆ। ਵਿਰੋਧੀ ਕਹਿੰਦੇ ਨੇ ਵੀ ਇਹ ਅਖਬਾਰਾਂ ਖਬੂਰਾਂ 'ਚ ਜਿਹੜੀਆਂ ਫੋਟੋਆਂ ਲਵਾ ਕੇ ਸੋਸ਼ਲ ਮੀਡੀਆ ਤੇ ਪ੍ਰਚਾਰ ਕਰ ਲੈਂਦੇ ਨੇ, ਜ਼ਮੀਨ ਤੇ ਕੱਖ ਨਹੀਂ ਹੈਗਾ।
ਬਾਈ ਜੀ, ਇਹ ਤਾਂ ਤੁਹਾਨੂੰ ਤਾਂ ਸਾਡੇ ਨਾਲੋਂ ਵੀ ਜ਼ਿਆਦਾ ਪਤਾ ਹੋਣਾ ਚਾਹੀਦਾ। ਵੇਖੋ ਆ ਕਿੰਨੇ ਮੁਹੱਲਾ ਕਲੀਨਿਕ ਬਣਾਤੇ, ਤੇ ਜਾ ਕੇ ਮੁਹੱਲਾ ਕਲੀਨਿਕ 'ਚ ਵੇਖੋ ਕਿੰਨੇ ਮਰੀਜ਼ ਰੋਜ਼ ਆਉਂਦੇ ਆ, ਕਿੰਨੀ ਦਵਾਈ ਉੱਥੇ, ਮੈਡੀਸਨ ਇੰਨੀ ਆ ਵੀ ਮੇਰੇ ਖਿਆਲ ਆ ਵੀ ਅਮ, ਕੋਈ ਕਹਿਣ ਦੀ ਹੱਦ ਨਹੀਂ, ਉਨੀਆਂ ਦੁਕਾਨਾਂ 'ਚ ਨਹੀਂ ਹੋਣੀ ਜਿੰਨੀ ਉੱਥੇ ਆ। ਟੈਸਟ ਫ੍ਰੀ ਆ, ਮੈਡੀਸਨ ਫ੍ਰੀ ਆ, ਲੋਕੀ ਪੂਰੇ ਖੁਸ਼ ਨੇ ਇਸ ਗੱਲ ਤੋਂ। ਜਿੱਥੇ ਵੀ ਕਿਤੇ ਮੁਹੱਲਾ ਕਲੀਨਿਕ ਬਣਦਾ, ਨੇੜੇ ਨੇੜੇ ਮੇਰੇ ਖਿਆਲ ਦਸ ਵੀਹ ਪਿੰਡ ਉੱਥੇ ਮੈਡੀਸਨ ਲੈਣ ਵਾਸਤੇ ਆਉਂਦੇ ਆ। ਫਿਰ ਬਿਜਲੀ ਦਾ ਵੀ ਆ, ਬਿਜਲੀ ਅਮ, ਪਹਿਲੀਆਂ ਜਿੰਨੀਆਂ ਵੀ ਸਰਕਾਰਾਂ ਆਈਆਂ ਵਾ, ਮੇਰੇ ਖਿਆਲ ਆ ਵੀ ਜਦੋਂ ਛੇ ਕੁ ਮਹੀਨੇ ਰਹਿ ਜਾਂਦੇ ਸੀ, ਕੋਈ ਅੱਠ ਮਹੀਨੇ ਰਹਿ ਜਾਂਦੇ ਸੀ, ਉਦੋਂ ਕੰਮ ਸ਼ੁਰੂ ਹੁੰਦਾ ਸੀਗਾ ਡਿਵੈਲਪਮੈਂਟ ਦਾ। ਤੇ ਇਹ ਤਾਂ ਮੇਰਾ ਤਿੰਨਾਂ ਮਹੀਨਿਆਂ ਬਾਅਦ ਹੀ ਅਸੀਂ ਸ਼ੁਰੂ ਕਰਤਾ ਬਿਜਲੀ ਦਾ, ਤੇ ਲੋਕੀ ਪੂਰੇ ਖੁਸ਼ ਨੇ। ਐਵੇਂ ਜੋ ਮਰਜ਼ੀ ਆ, ਬੜੇ ਚੰਗੇ ਚੰਗੇ ਘਰਾਂ ਤੋਂ ਮੈਂ ਫੀਡਬੈਕ ਲੈਂਦੇ ਰਹੀਦਾ ਵੀ ਉਹ ਕਹਿੰਦੇ ਆ ਵੀ ਅਸੀਂ ਸਾਨੂੰ ਜ਼ੀਰੋ ਬਿੱਲ ਆਉਂਦਾ। ਇਹ ਆਪਾਂ ਨੂੰ ਪਤਾ ਵੀ ਚਲੋ ਕਈ ਪਰਿਵਾਰ ਬਹੁਤ ਵੱਡੇ ਨੇ, ਉਹਨਾਂ ਨੂੰ ਬਿੱਲ ਤਾਂ ਆਉਣਾ ਹੀ ਆ ਜਦੋਂ ਅਗਲੇ ਨੇ ਏਸੀ ਵੀ ਚਲਾਉਣੇ, ਫਰਿੱਜਾਂ ਵੀ ਚਲਾਉਣੀਆਂ, ਵੱਡਾ ਪਰਿਵਾਰ ਆ। ਪਰ ਛੋਟੇ ਪਰਿਵਾਰਾਂ ਵਾਸਤੇ ਬਹੁਤ ਵਧੀਆ।
ਯਾਨੀ ਕਿ ਤੁਸੀਂ ਇਸ ਚੀਜ਼ ਨੂੰ ਆਪਦਾ ਆਧਾਰ ਮੰਨਦੇ ਹੋ ਕਿ ਇਸੇ ਚੀਜ਼ ਤੇ ਲੋਕ ਸਭਾ ਚੋਣ ਵੀ ਲੜੋਗੇ। ਇੱਕ ਗਰੰਟੀ ਲੋਕ ਅਜੇ ਵੀ ਹਜ਼ਾਰ ਰੁਪਏ ਦੀ ਗਰੰਟੀ ਦਾ ਵੇਟ ਕਰ ਰਹੇ ਨੇ, ਤੁਹਾਡੇ ਵਿਰੋਧੀ ਵੀ ਕਹਿੰਦੇ ਕਹਿੰਦੇ ਉਹ ਪੂਰੀ ਨਹੀਂ ਹੋਈ।
ਭਾਈ ਜੀ ਵੇਖੋ, ਦੂਜੀਆਂ ਸਰਕਾਰਾਂ ਅਖੀਰਲੇ ਛੇ ਮਹੀਨਿਆਂ 'ਚ ਕਰਦੀਆਂ, ਅਸੀਂ ਤਾਂ ਹਜੇ ਅਹ, ਤਿੰਨਾਂ ਮਹੀਨਿਆਂ 'ਚ ਸ਼ੁਰੂ ਕਰਤਾ ਸੀਗਾ ਕੰਮ, ਤੇ ਉਸ ਤੋਂ ਬਾਅਦ ਹੌਲੀ ਹੌਲੀ ਸਟੈਪ ਬਾਈ ਸਟੈਪ ਕਰੀ ਜਾਂਦੇ ਆ। ਇਹ ਵੀ ਪੂਰੀ ਕਰਾਂਗੇ, ਇਹ ਨਹੀਂ ਗੱਲ ਵੀ ਇਹ ਪੂਰੀ ਨਾ ਕਰਾਂਗੇ। ਦੂਜੀ ਗੱਲ ਇਹ ਕਹੀ ਜਾਂਦੇ ਅਮਨ ਕਾਨੂੰਨ ਦੀ ਕੋਈ ਗੱਲਬਾਤ ਹੀ ਨਹੀਂ ਗੀ ਫਲਾਨਾ। ਇਹ ਤਾਂ ਸਾਡੇ ਪਰਚੇ ਕਢਾ ਕੇ ਵੇਖਣਾ ਵੀ ਇਹਨਾਂ ਨੇ ਤਾਂ ਪੰਜਾਂ ਸਾਲਾਂ 'ਚ ਕਿੰਨੇ ਪਰਚੇ ਕਢਾਏ ਕਰਾਏ ਸੀਗੇ, ਤੇ ਸਾਡੇ ਜਿੰਨੇ ਇਹਨਾਂ ਨੇ ਨਾ।
ਕੁਲਬੀਰ ਜੀਰਾ ਜੀ ਤੁਹਾਡੇ ਖਿਲਾਫ ਬੜੇ ਧਰਨੇ ਲਾਉਂਦੇ, ਕਹਿੰਦੇ ਉੱਥੇ ਸੁਣਵਾਈ ਨਹੀਂ, ਗਰੀਬ ਲੋਕਾਂ ਨਾਲ ਧੱਕਾ ਹੋ ਰਿਹਾ, ਅਕਸਰ ਕਹਿੰਦੇ ਨੇ ਪਰਚੇ ਜਿਹੜੇ ਨੇ ਉਹ ਬਦਲਾਖੋਰੀ ਦੀ ਨੀਤੀ ਨਾਲ ਕੀਤੇ ਜਾਂਦੇ ਨੇ।
ਨਰੇਸ਼ ਕਟਾਰੀਆ ਕਿਸੇ ਨੂੰ ਅੱਜ ਤੱਕ ਕੋਈ ਬੰਦਾ ਸਾਬਤ ਕਰੇ ਵੀ ਮੈਂ ਬਦਲਾਖੋਰੀ ਦੇ ਨਾਲ ਕਿਸੇ ਦਾ ਪਰਚਾ ਕਰਵਾਇਆ। ਮੈਂ ਤਾਂ ਰਾਜੀਨਾਮੇ ਕਰਵਾਏ ਆ। ਇਹ ਤਾਂ ਜਦੋਂ ਐ ਕਢਾਵਾਂਗੇ ਨਾ ਐਂਡ ਤੇ ਸਾਰਾ ਡਾਟਾ, ਉਦੋਂ ਪਤਾ ਲੱਗੂ ਵੀ ਨਰੇਸ਼ ਕਟਾਰੀਆ ਨੇ ਕਿੰਨੇ ਪਰਚੇ ਕਰਾਏ ਆ। ਮੈਂ ਖਿਆਲ ਆ ਵੀ ਅਕਾਲੀ ਦਲ, ਕਾਂਗਰਸ, ਜਿਹੜੀ ਜਨਤਾ ਉਹਨਾਂ ਨੂੰ ਪੁੱਛਿਆ ਜਾਵੇ, ਹਰ ਬੰਦਾ ਕਹੂਗਾ ਵੀ ਨਹੀਂ ਉਹ ਉਹਦੇ ਵਰਗਾ ਨਹੀਂ। ਮੈਂ ਆਪਦੇ ਮੂੰਹ ਚੰਗਾ ਨਹੀਂ ਲੱਗਦਾ ਇਹ ਗੱਲ ਕਹਿੰਦਾ, ਪਰ ਇਹ ਠੀਕ ਹੈ, ਜਿਹੜੇ ਇਹਨਾਂ ਦੇ ਖੱਬੀਆਂ ਸੱਜੀਆਂ ਬਾਹਾਂ ਉਹਨਾਂ ਨੇ ਤਾਂ ਕਹਿਣਾ ਹੀ ਆ।
ਠੀਕ ਹੈ,
ਤੇ ਇਹ ਆ ਵੀ ਇਹ ਤਾਂ ਪ੍ਰਮਾਤਮਾ ਨੂੰ ਨਾ ਜੀ ਨਾ, ਇਹ ਤਾਂ ਕਈ ਵਾਰੀ ਕਰਦਾ ਮੈਂ ਕਹਿੰਦਾ ਇਹ ਤਾਂ ਪੈਰਾਂ ਤੋਂ ਲਾ ਕੇ ਇੱਥੋਂ ਤੱਕ ਭਰੇ ਪਈ ਆ ਭ੍ਰਿਸ਼ਟਾਚਾਰ ਨਾਲ।
ਵਿਰੋਧੀਆਂ ਦਾ ਅਸਰ ਨਹੀਂ ਮੰਨਦੇ।
ਤੇ ਨਰੇਸ਼ ਕਟਾਰੀਏ ਦਾ ਕਿਤੇ ਸਾਬਤ ਕਰੋ ਨਾ ਵੀ ਇੱਥੇ ਆ, ਐਵੇਂ ਮਾਰੀ ਜਾਂਦੇ ਗੱਲਾਂ ਝੂਠ ਪਤਾ, ਹੋਰ ਕੋਈ ਗੱਲ ਨਹੀਂ ਆਉਂਦੀ, ਇਹੋ ਜਿਹੀਆਂ ਕਰਦੇ ਆ।
ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਤੇ ਜਦੋਂ ਆਧਾਰ ਦੀ ਗੱਲ ਕਰਦੇ ਹਾਂ ਤਾਂ ਵੋਟਾਂ ਲੋਕ ਸਭਾ ਚੋਣਾਂ ਦੇ ਲਈ ਐਤਕੀ ਆਧਾਰ ਬਣਾਇਆ ਜਾਵੇਗਾ। ਚੋਣ ਪ੍ਰਚਾਰ ਦੇ ਵਿੱਚ ਜੋ ਗਰੰਟੀਆਂ, ਪਚਾਸੀ ਪਰਸੈਂਟ ਗਰੰਟੀਆਂ ਪੂਰੀਆਂ ਕੀਤੀਆਂ ਗਈਆਂ ਉਹਨਾਂ ਨੂੰ। ਪਰ ਇਸ ਸਭ ਦੇ ਵਿੱਚ ਹੁਣ ਜਦੋਂ ਸੀਟਾਂ ਦਾ ਅਨਾਉਂਸਮੈਂਟ ਹੁੰਦੀ ਹੈ, ਚਿਹਰਿਆਂ ਦਾ ਅਨਾਉਂਸਮੈਂਟ ਹੁੰਦੀ ਹੈ, ਉਹ ਤੋਂ ਬਾਅਦ ਦੇਖਣਾ ਆ ਲੋਕ ਕਿਸ ਦੇ ਨਾਂ ਦਾ ਫਤਵਾ ਜਾਰੀ ਕਰਦੇ ਨੇ। ਮੈਂ ਸਰਖਾਬ ਆਪਣੇ ਸਹਿਯੋਗੀ ਅਮਨਦੀਪ ਦੇ ਨਾਲ Rozana Spokesman ਮੋਹਾਲੀ।